ਮੇਰਾ ਨਾਮ ਸੰਜੇ ਤਿਵਾਰੀ, ਸ਼ਹੀਦ ਭਗਤ ਸਿੰਘ ਨਗਰ ਸਰਪੰਚ।
जी, सरपंच साहब, क्या मामला है? कह रहे
ਮਾਮਲਾ ਇਹ ਹੈ ਸਰ, ਇੱਥੇ 9:30 ਵਜੇ ਅਸੀਂ ਦਫ਼ਤਰ ਪਹੁੰਚੇ ਆਪਣੇ। ਇਹ ਸਾਡਾ ਨਾਲ ਹੀ ਦਫ਼ਤਰ ਹੈਗਾ। ਇੱਥੇ ਮੁਹੱਲੇ ਵਾਲੇ ਜਿਹੜੇ ਇੱਕ ਬੰਦਾ, ਦੋ ਬੰਦੇ ਮੇਰੇ ਕੋਲ ਆਏ ਸੀ, ਉਹ ਕਹਿੰਦੇ ਉੱਥੇ ਕੋਈ ਨਾ ਬੋਰੀ ਵਿੱਚ ਕੋਈ ਜਾਨਵਰ ਵਗੈਰਾ ਪਿਆ ਹੋਇਆ। ਜਦੋਂ ਅਸੀਂ ਕਹਾ ਜਾਨਵਰ ਹੈ ਕਿ ਬੰਦਾ ਹੈ, ਕਹਿੰਦੇ ਇਹ ਸਾਡੀ ਜਾਣਕਾਰੀ ਵਿੱਚ ਨਹੀਂ ਹੈਗਾ ਕਿ ਬੰਦਾ ਹੈ ਕਿ ਜਾਨਵਰ ਹੈ, ਵਜਨ ਬਹੁਤ ਹੈ। ਠੀਕ ਹੈ, ਅਸੀਂ ਉਹਨੂੰ ਕਹਾ ਖੋਲ ਕੇ ਚੈੱਕ ਕਰੋ। ਕਹਿੰਦਾ ਭਾਜੀ ਇੱਦਾਂ ਅੱਜ ਕੱਲ੍ਹ ਮਾਹੌਲ ਬਹੁਤ ਮਾੜਾ ਹੈਗਾ, ਇਸ ਵਿੱਚ ਜੇ ਪਤਾ ਲੱਗ ਜਾਏਗਾ ਬਈ ਕੱਲ ਮੈਂ ਹੀ ਮੁਲਜ਼ਮ ਬਣ ਜਾਣਾ। ਇਸ ਕਰਕੇ ਅਸੀਂ ਇੱਦਾਂ ਨਹੀਂ ਚੈੱਕ ਕਰ ਸਕਦੇ, ਤੁਸੀਂ ਨਾਲ ਚਲੋ। ਚਲੋ ਉਹਨੂੰ ਅਸੀਂ ਅੱਗੇ ਅੱਗੇ, ਅਸੀਂ ਪਿੱਛੇ ਪਿੱਛੇ। ਉਹ ਮਾੜਾ ਸਾ ਬੋਰੀ ਖੋਲੀ ਤਾਂ ਉੱਥੇ ਹੱਥ ਬੋਡੀ ਵਗੈਰਾ ਦਿਖੀ। ਜਦੋਂ ਬੋਡੀ ਦਿਖੀ, ਫਿਰ ਉਸਕੇ ਬਾਅਦ ਅਸੀਂ ਦੁਗਰੀ ਥਾਣੇ ਨੂੰ ਜਾਣਕਾਰੀ ਦਿੱਤੀ। ਦੁਗਰੀ ਥਾਣੇ ਵਾਲੇ ਮੁਲਾਜ਼ਮ ਉਸ ਮੌਕੇ ਤੇ ਪਹੁੰਚੇ। ਉਹਕੇ ਬਾਅਦ ਅਸੀਂ ਸਾਰੇ ਬੰਦੇ ਮਿਲਾ ਕੇ ਉਹਨੂੰ ਬਾਹਰ ਕੱਢੀ ਬੋਡੀ, ਤਾਂ ਦੇਖੀ ਉਹ ਲੇਡੀਜ਼ ਕੀ ਡੈੱਡ ਬੋਡੀ ਹੈ ਜੀ। ਇਹ ਜੇ ਕੋਈ ਆ ਕੇ ਇੱਥੇ ਮਾਰ ਕੇ ਸੁੱਟ ਕੇ ਗਿਆ। ਇਹ ਨਹੀਂ ਪਤਾ ਜੀ ਇਹ ਕਦੋਂ ਮਾਰ ਕੇ ਸੁੱਟ ਗਿਆ, ਕੱਲ ਸੁੱਟ ਗਿਆ, ਅੱਜ ਸਵੇਰੇ ਸੁੱਟ ਕੇ ਗਿਆ, ਇਹ ਕੋਈ ਜਾਣਕਾਰੀ। ਇਹ ਸਾਨੂੰ 9:30, 9:45 ਵਜੇ ਪਤਾ ਲੱਗਾ ਜੀ।
ਉਸ ਤੋਂ ਬਾਅਦ ਪੁਲਿਸ ਨੂੰ?
ਉਹਨੂੰ ਪੁਲਿਸ ਨੂੰ ਹੋਣਾ।
ਤੇ ਦੁਗਰੀ ਥਾਣੇ ਵਾਲੀ ਪੁਲਿਸ ਆ?
ਪੁਲਿਸ ਆਈ ਸੀ, ਉਹ ਮੌਕੇ ਤੇ ਲੈ ਕੇ ਵੀ ਗਈ ਹੈ।
ਓਕੇ।
ਠੀਕ ਹੈ, ਇਹੀ ਸਾਡੀ ਜਾਣਕਾਰੀ ਵਿੱਚ ਹੈ।
ਕਿੰਨੀ ਕੁ ਉਮਰ ਦੀ ਲੱਗ ਰਹੀ ਸੀ ਜਿਵੇਂ?
ਇਹ ਲਗਭਗ 40 ਸਾਲ ਕੀ ਏਜ ਲੱਗਦੀ ਹੈ। ਬਾਕੀ ਜੀ ਇਹ ਦੇਖੋ ਇਤਨਾ ਨਹੀਂ ਜਾਣਕਾਰੀ ਹੈਗੀ, ਕਿਉਂਕਿ ਇਹ ਤਾਂ ਪਤਾ ਲੱਗੇਗਾ ਬਾਅਦ ਚ ਹੀ ਜਦੋਂ ਇਨਕੁਆਇਰੀ ਹੋਗੀ ਸਾਰੀ। ਇਹ ਡੈੱਡ ਬੋਡੀ ਜਿਹੜੀ ਹੈ, ਕਿੰਨੀ ਏਜ ਹੈ, ਕਿਹੜੇ ਏਰੀਏ ਕੀ ਹੈ, ਉਹ ਵਾਲੀ ਜਾਣਕਾਰੀ ਨਹੀਂ ਹੈ ਜੀ।
ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ?
ਦੇ ਦੀ ਜੀ, ਦੇ ਦੀ ਦੁਗਰੀ ਵਾਲੇ।
ਲਈ ਭੇਜਤਾ ਉਹਨਾਂ?
ਹਾਂ, ਉਹ ਲੈ ਕੇ ਗਏ ਹੈ। ਮੇਰਾ ਨਾਮ ਸੰਜੇ ਤਿਵਾਰੀ, ਸ਼ਹੀਦ ਭਗਤ ਸਿੰਘ ਨਗਰ ਸਰਪੰਚ।
ਜੀ ਸਰਪੰਚ ਸਾਹਿਬ, क्या ਮਾਮਲਾ ਹੈ? ਕਹਿ ਰਹੇ
ਮਾਮਲਾ ਇਹ ਹੈ ਸਰ, ਇੱਥੇ 9:30 ਵਜੇ ਅਸੀਂ ਦਫ਼ਤਰ ਪਹੁੰਚੇ ਆਪਣੇ। ਇਹ ਸਾਡਾ ਨਾਲ ਹੀ ਦਫ਼ਤਰ ਹੈਗਾ। ਇੱਥੇ ਮੁਹੱਲੇ ਵਾਲੇ ਜਿਹੜੇ ਇੱਕ ਬੰਦਾ, ਦੋ ਬੰਦੇ ਮੇਰੇ ਕੋਲ ਆਏ ਸੀ, ਉਹ ਕਹਿੰਦੇ ਉੱਥੇ ਕੋਈ ਨਾ ਬੋਰੀ ਵਿੱਚ ਕੋਈ ਜਾਨਵਰ ਵਗੈਰਾ ਪਿਆ ਹੋਇਆ। ਜਦੋਂ ਅਸੀਂ ਕਹਾ ਜਾਨਵਰ ਹੈ ਕਿ ਬੰਦਾ ਹੈ, ਕਹਿੰਦੇ ਇਹ ਸਾਡੀ ਜਾਣਕਾਰੀ ਵਿੱਚ ਨਹੀਂ ਹੈਗਾ ਕਿ ਬੰਦਾ ਹੈ ਕਿ ਜਾਨਵਰ ਹੈ, ਵਜਨ ਬਹੁਤ ਹੈ। ਠੀਕ ਹੈ, ਅਸੀਂ ਉਹਨੂੰ ਕਹਾ ਖੋਲ ਕੇ ਚੈੱਕ ਕਰੋ। ਕਹਿੰਦਾ ਭਾਜੀ ਇੱਦਾਂ ਅੱਜ ਕੱਲ੍ਹ ਮਾਹੌਲ ਬਹੁਤ ਮਾੜਾ ਹੈਗਾ, ਇਸ ਵਿੱਚ ਜੇ ਪਤਾ ਲੱਗ ਜਾਏਗਾ ਬਈ ਕੱਲ ਮੈਂ ਹੀ ਮੁਲਜ਼ਮ ਬਣ ਜਾਣਾ। ਇਸ ਕਰਕੇ ਅਸੀਂ ਇੱਦਾਂ ਨਹੀਂ ਚੈੱਕ ਕਰ ਸਕਦੇ, ਤੁਸੀਂ ਨਾਲ ਚਲੋ। ਚਲੋ ਉਹਨੂੰ ਅਸੀਂ ਅੱਗੇ ਅੱਗੇ, ਅਸੀਂ ਪਿੱਛੇ ਪਿੱਛੇ। ਉਹ ਮਾੜਾ ਸਾ ਬੋਰੀ ਖੋਲੀ ਤਾਂ ਉੱਥੇ ਹੱਥ ਬੋਡੀ ਵਗੈਰਾ ਦਿਖੀ। ਜਦੋਂ ਬੋਡੀ ਦਿਖੀ, ਫਿਰ ਉਸਕੇ ਬਾਅਦ ਅਸੀਂ ਦੁਗਰੀ ਥਾਣੇ ਨੂੰ ਜਾਣਕਾਰੀ ਦਿੱਤੀ। ਦੁਗਰੀ ਥਾਣੇ ਵਾਲੇ ਮੁਲਾਜ਼ਮ ਉਸ ਮੌਕੇ ਤੇ ਪਹੁੰਚੇ। ਉਹਕੇ ਬਾਅਦ ਅਸੀਂ ਸਾਰੇ ਬੰਦੇ ਮਿਲਾ ਕੇ ਉਹਨੂੰ ਬਾਹਰ ਕੱਢੀ ਬੋਡੀ, ਤਾਂ ਦੇਖੀ ਉਹ ਲੇਡੀਜ਼ ਕੀ ਡੈੱਡ ਬੋਡੀ ਹੈ ਜੀ। ਇਹ ਜੇ ਕੋਈ ਆ ਕੇ ਇੱਥੇ ਮਾਰ ਕੇ ਸੁੱਟ ਕੇ ਗਿਆ। ਇਹ ਨਹੀਂ ਪਤਾ ਜੀ ਇਹ ਕਦੋਂ ਮਾਰ ਕੇ ਸੁੱਟ ਗਿਆ, ਕੱਲ ਸੁੱਟ ਗਿਆ, ਅੱਜ ਸਵੇਰੇ ਸੁੱਟ ਕੇ ਗਿਆ, ਇਹ ਕੋਈ ਜਾਣਕਾਰੀ। ਇਹ ਸਾਨੂੰ 9:30, 9:45 ਵਜੇ ਪਤਾ ਲੱਗਾ ਜੀ।
ਉਸ ਤੋਂ ਬਾਅਦ ਪੁਲਿਸ ਨੂੰ?
ਉਹਨੂੰ ਪੁਲਿਸ ਨੂੰ ਹੋਣਾ।
ਤੇ ਦੁਗਰੀ ਥਾਣੇ ਵਾਲੀ ਪੁਲਿਸ ਆ?
ਪੁਲਿਸ ਆਈ ਸੀ, ਉਹ ਮੌਕੇ ਤੇ ਲੈ ਕੇ ਵੀ ਗਈ ਹੈ।
ਓਕੇ।
ਠੀਕ ਹੈ, ਇਹੀ ਸਾਡੀ ਜਾਣਕਾਰੀ ਵਿੱਚ ਹੈ।
ਕਿੰਨੀ ਕੁ ਉਮਰ ਦੀ ਲੱਗ ਰਹੀ ਸੀ ਜਿਵੇਂ?
ਇਹ ਲਗਭਗ 40 ਸਾਲ ਕੀ ਏਜ ਲੱਗਦੀ ਹੈ। ਬਾਕੀ ਜੀ ਇਹ ਦੇਖੋ ਇਤਨਾ ਨਹੀਂ ਜਾਣਕਾਰੀ ਹੈਗੀ, ਕਿਉਂਕਿ ਇਹ ਤਾਂ ਪਤਾ ਲੱਗੇਗਾ ਬਾਅਦ ਚ ਹੀ ਜਦੋਂ ਇਨਕੁਆਇਰੀ ਹੋਗੀ ਸਾਰੀ। ਇਹ ਡੈੱਡ ਬੋਡੀ ਜਿਹੜੀ ਹੈ, ਕਿੰਨੀ ਏਜ ਹੈ, ਕਿਹੜੇ ਏਰੀਏ ਕੀ ਹੈ, ਉਹ ਵਾਲੀ ਜਾਣਕਾਰੀ ਨਹੀਂ ਹੈ ਜੀ।
ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ?
ਦੇ ਦੀ ਜੀ, ਦੇ ਦੀ ਦੁਗਰੀ ਵਾਲੇ।
ਲਈ ਭੇਜਤਾ ਉਹਨਾਂ?
ਹਾਂ, ਉਹ ਲੈ ਕੇ ਗਏ ਹੈ।